ਸਰ, Aman Arora ਨੇ ਆਪ ਮੰਨਿਆ ਕਿ ਇਹ ਮਕਾਨ ਉਹ ਡੇਗੇ ਜਾ ਰਹੇ ਆ ਜਿਨ੍ਹਾਂ ਦੀ ਇਲੀਗਲ ਕੰਸਟਰਕਸ਼ਨ ਹੈ।
ਮਤਲਬ ਸਿੱਧਾ ਨਸ਼ਾ ਤਸਕਰੀ ਨਾਲ ਨਹੀਂ।
ਹਾਲਾਂਕਿ ਜੋੜਿਆ ਜ਼ਰੂਰ ਹੈ ਉਹਨਾਂ ਨੇ, ਨਸ਼ਾ ਤਸਕਰਾਂ ਦੇ ਉਹ ਘਰ ਡੇਗੇ ਜਾ ਰਹੇ ਆ ਜਿਹੜੇ ਇਲੀਗਲ ਕੰਸਟਰਕਟ ਆ, ਜਿਹੜੇ ਗੈਰ ਕਾਨੂੰਨੀ ਥਾਵਾਂ ਤੇ ਤਾਮੀਰ ਹੋਏ ਆ।
ਹੂੰ। ਹੂੰ।
ਤੇ ਮੈਂ ਕੀ ਕਹਿੰਦਾ ਸੀਗਾ?
ਜੀ।
ਮੈਂ ਕਹਿੰਦਾ ਸੀ ਪੀਆਰ ਸਟੰਟ ਤੋਂ ਇਲਾਵਾ ਕੁਝ ਨਹੀਂ ਹੈਗਾ, ਕਿਉਂਕਿ ਐਨਡੀਪੀਐਸ ਐਕਟ ਵਿੱਚ ਬਲਡੋਜ਼ਰ ਦਾ ਪ੍ਰਬੰਧ ਨਹੀਂ ਕੀਤਾ। ਕਾਨੂੰਨਦਾਨ ਜਿਹੜੇ ਹੁੰਦੇ ਆ, ਕਾਨੂੰਨ ਘਾੜੇ ਹੁੰਦੇ ਆ, ਉਹ ਸਿਆਣੇ ਹੁੰਦੇ ਆ, ਉਹ ਇਦਾਂ ਨਹੀਂ ਹੈ ਅੰਨੇ ਦੇ ਪੈਰ ਥੱਲੇ ਬਟੇਰੇ ਵਾਲੇ ਹੁੰਦੇ ਆ ਹਿਸਾਬ ਕਿਤਾਬ ਆ।
ਜੀ। ਹੂੰ। ਵੀ ਕੋਈ ਵੀ ਕਦੋਂ ਵੀ ਉੱਠੂਗਾ ਤੇ ਢਾਹ ਦੂਗਾ।
ਠੀਕ ਹੈ ਜੀ, ਚੱਕ ਲੋ ਥੱਲ ਲੋ ਵਾਲੇ ਨਹੀਂ ਹੁੰਦੇ, ਤਾਂ ਉਹ ਬੜਾ ਸੋਚ ਸਮਝ ਕੇ ਬਣਾਉਂਦੇ ਆ।
ਜੀ।
ਤਾਂ ਉਹ ਬਲਡੋਜ਼ਰ ਜਿਹੜਾ ਹੈ ਨਾ, ਉਹ ਨਹੀਂ ਲਿਖਿਆ ਐਨਡੀਪੀਐਸ ਐਕਟ ਦੇ ਵਿੱਚ ਕਿ ਚਲਾ ਦਿਓ।
ਹੂੰ। ਜੀ।
ਜ਼ਮੀਨ ਅਟੈਚ ਦਾ ਮਤਲਬ ਹੁੰਦਾ ਹੈ ਤੇ ਅਟੈਚਮੈਂਟ ਦਾ ਤੇ ਕੁਰਕ ਦਾ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਕੁਰਕ ਹੋਰ ਹੁੰਦੀ ਆ, ਅਟੈਚਮੈਂਟ ਹੋਰ ਹੁੰਦੀ ਆ, ਤੇ ਅਟੈਚ ਹੋਈ ਪ੍ਰਾਪਰਟੀ ਡਿਟੈਚ ਵੀ ਹੋ ਜਾਂਦੀ ਆ।
ਕੱਲ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਗੱਲ ਹੋਈ ਸੀ। ਜੀ।
ਤੇ ਤਸਕਰ ਜਿਹੜੇ ਆ ਪੰਜਾਬ ਦੇ, ਉਹਨਾਂ ਦੀ ਸ਼ਾਇਦ 250 ਕੇ 300 ਕੇਸਾਂ ਦੇ ਵਿੱਚ ਆਲਰੇਡੀ ਜ਼ਮੀਨ ਜਿਹੜੀ ਆ ਅਟੈਚਡ ਹੈ। ਜੇ ਕਹੋਗੇ ਤੇ ਮੈਂ ਤੁਹਾਨੂੰ ਫਿਗਰ ਕੱਢ ਕੇ ਲਿਆ ਦੂੰ।
ਹੂੰ। ਕਿਆ ਬਾਤ।
ਤੇ ਉਹ ਤੇ ਹਾਲੇ ਤੱਕ ਕੰਮ ਕੁਝ ਹੋਇਆ ਨਹੀਂ ਕਿਉਂਕਿ ਟ੍ਰਾਇਲ ਚੱਲਦੇ ਆ।
ਹੂੰ। ਜੀ।
ਤਾਂ Aman Arora ਨੇ ਇੱਕ ਗੱਲ ਜਿਹੜੀ ਆ ਉਹ ਸ਼ਰੇਆਮ ਲੋਕਾਂ ਨੂੰ ਦੱਸ ਦਿੱਤੀ ਹੈ ਕਿ ਇਹ ਉਹ ਛੱਜਾ ਜਿਹਾ ਡੇਗਤਾ, ਕਿਸੇ ਦੀ ਕੰਧ ਡੇਗ ਦਿੱਤੀ, ਇਹ ਸਾਰਾ ਕੁਝ ਉਹ ਚੱਲ ਰਿਹਾ ਜੋ ਗੈਰ ਕਾਨੂੰਨੀ ਢੰਗ ਦੇ ਨਾਲ ਮਤਲਬ ਕਿ ਇਮਾਰਤਾਂ ਤਾਮੀਰ ਹੋਈਆਂ ਨੇ।
ਹੂੰ।
ਤੇ ਉਹ ਇੱਕ ਵੱਖਰਾ ਵਿਸ਼ਾ ਹੈ ਕਿ ਇਹਨਾਂ ਨੇ ਗੈਰ ਕਾਨੂੰਨੀ ਕਹਿ ਕੇ ਢਾਹ ਦਿੱਤੀਆਂ।
ਜੀ ਜੀ। ਹੂੰ।
ਅਗਲਾ ਜਾ ਕੇ ਜੇ ਚੈਲੰਜ ਕਰਦਾ ਹੈ ਕਿ ਇਹਨਾਂ ਨੇ ਉਹ ਪ੍ਰੋਸੀਜਰ ਫੋਲੋ ਕੀਤਾ ਜਾਂ ਉਹ ਜ਼ਮੀਨ ਵਾਕਿਆ ਹੀ ਜਿਹੜੀ ਹੈ ਜਿਹਦੇ ਤੇ ਤਾਮੀਰ ਹੋਈ ਹੈ ਉਹ ਵਾਕਈ ਕਬਜ਼ੇ ਹੇਠ ਹੈ, ਤੇ ਜੇ ਉੱਥੇ ਸਾਰੇ ਮਾਮਲੇ ਝੂਠੇ ਪੈ ਗਏ ਤੇ ਰਗੜ ਵਾਲੇ ਉੱਥੇ ਵੀ ਨਿਕਲ ਜਾਣੇ ਆ ਜਿਨ੍ਹਾਂ ਨੇ ਢਾਏ ਆ ਨਾ, ਜਿਹੜੇ ਹੁਣ ਤੇ ਫੋਟੋ ਸੈਸ਼ਨ ਕਰਵਾ ਰਹੇ ਆ।
ਜੀ। ਹੂੰ। ਜੀ। ਬਿਲਕੁਲ। ਹੂੰ। ਹੂੰ।
ਸੁਪਰੀਮ ਕੋਰਟ ਦੀ ਸਿੱਧੀ ਚੇਤਾਵਨੀ ਕਹਿ ਲਓ ਜਾਂ ਹਦਾਇਤ ਕਹਿ ਲਓ, ਸਿੱਧਾ ਹੁਕਮ ਆ ਕਿ ਜਿਹੜੇ ਅਫਸਰ ਨੇ ਡਿਮੋਲਿਸ਼ਿੰਗ ਕੀਤੀ, ਯਾਨੀ ਜਿਹਨੇ ਇਹ ਬਲਡੋਜ਼ਰ ਲਿਜਾ ਕੇ ਤੇ ਘਰ ਢਾਇਆ, ਸਾਰਾ ਪੈਸਾ ਉਹਦੀ ਜੇਬ ਚੋਂ ਕੱਢਿਆ ਜਾਊਗਾ।
ਹੂੰ। ਜੀ। ਹੂੰ।
ਇਹ ਵੇਖ ਲੈਣ ਹੁਣ, ਇਹ ਕੱਲੇ ਕੱਲੇ ਕੈਮਰੇ 'ਚ ਦੀਦੇ ਆ, ਹੁਣ ਤੇ ਖਲੋਤੇ ਹੁੰਦੇ ਨਾ ਢਾਕਾਂ ਦੇ ਹੱਥ ਰੱਖ ਕੇ, ਹਾਂ ਦੇਖਦੇ ਹੁੰਦੇ ਪੁਲਿਸ ਵਾਲੇ।
ਜੀ। ਆਹੋ, ਤੇ
ਇਹ ਤੁਹਾਡੀ ਜੇਬ 'ਚੋਂ ਪੈਸੇ ਜਾਣੇ ਜੇ ਜਿੱਦਣ ਜੇ ਤੁਸੀਂ ਫਸ ਗਏ ਤਾਂ।
ਫਿਰ ਤਸਵੀਰਾਂ ਲੁਕਾਉਂਦੇ ਫਿਰਨਗੇ।
ਹਾਂ, ਤਸਵੀਰਾਂ ਬੋਲਦੀਆਂ, ਟੈਲੀਵਿਜ਼ਨ ਲੈ ਦੇਵੇ ਤਸਵੀਰਾਂ ਬੋਲਦੀਆਂ।
ਖੈਰ,
ਹੁਣ ਟੈਲੀਵਿਜ਼ਨ ਦੀ ਜ਼ਰੂਰਤ ਨਹੀਂ ਸਾਹਿਬ, ਮੋਬਾਈਲ 'ਚੋਂ ਹੀ ਤਸਵੀਰਾਂ ਬੋਲੀ ਜਾਂਦੀਆਂ ਨੇ
ਤਸਵੀਰਾਂ ਬੋਲ। ਜੀ। ਤੇ ਇੱਕ ਕਹਿੰਦੇ ਸਵਿਟਜ਼ਰਲੈਂਡ ਤੋਂ ਮੁੰਡਾ ਆਇਆ ਸੀ, ਸਾਇੰਟਿਸਟ ਸੀ ਮੁੰਡਾ, 39 ਕੁ ਸਾਲ ਉਮਰ ਸੀ ਔਰ ਉਹਦੀ ਹੱਤਿਆ ਹੋ ਗਈ। ਔਰ ਮਸਲਾ ਹੀ ਕਹਿੰਦੇ ਕਿ ਬੜਾ ਹੀ ਛੋਟਾ ਜਿਹਾ ਪਾਰਕਿੰਗ ਦੀ ਕੋਈ ਲੜਾਈ ਸੀ। ਲੋਕਾਂ ਦਾ ਇੰਨਾ ਗੁੱਸਾ ਵੱਧ ਗਿਆ ਵੀ ਕੁਝ ਵੀ ਨਹੀਂ ਦੇਖਦੇ ਕੁਝ।
ਜੀ।
ਜੀ। ਜੋ ਮੁੰਡੇ ਨੇ ਯਾਰ ਕਹਿੰਦੇ ਯਾਰ ਸੀ ਨਾਲ, ਕਹਿੰਦੇ ਉਹਨਾਂ ਨੇ ਵੀ ਧੱਕਾ ਕੀਤਾ ਮੁੰਡੇ ਦੇ ਨਾਲ। ਜੀ।
ਜਗਤਾਰ ਸਿੰਘ ਜੀ, ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਜੀ, ਸ਼ੁਕਰੀਆ ਜੀ।
ਹਾਂਜੀ ਹਾਂਜੀ। ਮੈਂ
ਖੈਰ, ਜਿਹੜੀ ਗੱਲ ਆਪਾਂ ਕਰ ਰਹੇ ਹਾਂ ਜੀ ਸਾਇੰਟਿਸਟ ਵਾਲੀ, ਜਿਹੜਾ ਮੋਹਾਲੀ ਸ਼ਹਿਰ ਹੈ ਨਾ, ਮੇਰੀ ਰਿਸ਼ਤੇਦਾਰੀ ਆ, ਮੇਰੇ ਬਹੁਤ ਯਾਰ ਬੇਲੀ ਉੱਥੇ ਰਹਿੰਦੇ ਆ।
ਸਾਇੰਟਿਸਟ ਵਾਲੀ, ਮੁੰਡੇ ਵਾਲੀ। ਹੂੰ
1.5-2 ਸਾਲ ਤੇ ਮੈਂ ਖੁਦ ਹੀ ਰਹਿ ਕੇ ਆਇਆ ਉੱਥੇ, ਦਿਨ ਦਿਨ ਇੱਥੇ, ਰਾਤ ਉੱਥੇ, ਰਾਤ ਉੱਥੇ, ਦਿਨ ਇੱਥੇ।
ਹੂੰ ਹੂੰ
ਉੱਥੇ ਮੇਰੇ ਨਾਲ ਵੀ ਇੱਕ ਵਾਰੀ ਹੋਇਆ, ਮੈਂ ਉਦੋਂ ਮੋਟਰਸਾਈਕਲ ਤੇ ਸੀ ਕਿ ਹਾਂ ਸਕੂਟਰ ਤੇ, <laughs> ਸਕੂਟਰੀ ਜਿਹੇ ਤੇ ਸੀ, ਤੇ ਮੈਂ ਉੱਥੇ ਇੱਕ ਪਾਰਕਿੰਗ 'ਚ ਨਾ, ਮਤਲਬ ਇੱਕ ਕਲੋਨੀ ਕਹਿ ਲਓ, ਤੇ ਉਹਦੇ ਵਿੱਚ ਜਾ ਕੇ ਲਾਉਣ ਲੱਗਾ ਤੇ ਮੈਨੂੰ ਉੱਤੇ ਖਲੋਤਾ ਬੰਦਾ, ਓਏ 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 ਇੱਧਰ ਇੱਧਰ।
ਹੂੰ
ਮੈਂ ਆਖਿਆ, ਮੈਂ ਡਰ ਗਿਆ।
ਹੂੰ
ਮੈਂ ਆਖਿਆ ਜੀ ਹਾਂਜੀ। ਮੈਂ ਕਿਹਾ ਸਰ ਕੀ ਹੋਇਆ? ਬਜ਼ੁਰਗ ਆਦਮੀ।
ਜੀ।
ਕਹਿੰਦੇ ਇੱਥੇ ਨੀ ਲਾਉਣੀ, ਇੱਥੇ ਨੀ ਲਾਉਣੀ। ਮੈਂ ਕਿਹਾ ਸਰ ਕਿੱਦਾਂ ਹੁਣ ਹੈ ਤੇ ਮੈਂ ਵੀ ਤੁਹਾਨੂੰ ਪਤਾ ਬੜਾ ਘੁੰਤਰੀ ਆਦਮੀ ਆ।
ਹੂੰ ਹੂੰ
ਮੈਂ ਕਿਹਾ ਜੀ ਇਹ ਸਾਰਾ ਠੇਕਾ ਆਪਣੇ ਕੋਲ ਹੈ?
ਹੂੰ
ਉਹ ਤੇ ਅੱਖਾਂ ਜਿਹੀਆਂ ਕੱਢਣ ਲੱਗ ਗਿਆ, ਉਹਦੇ ਕੋਲ ਜਵਾਬ ਹੈ ਨਹੀਂ ਸੀ। ਮੈਂ ਕਿਹਾ ਸਰ ਠੇਕਾ ਆਪਣੇ ਕੋਲ ਹੈ ਸਾਰਾ?
ਜੀ। ਹੂੰ, ਔਖੀ ਲੱਗਦੀ ਹੈ ਗੱਲ ਸੁਣਨੀ ਅਗਲੇ ਨੂੰ।
ਔਖੀ ਨਹੀਂ, ਇਹਦਾ ਜਵਾਬ ਹੀ ਹੈ ਨਹੀਂ।
ਹੂੰ, ਜਵਾਬ ਨਹੀਂ ਹੈ ਨਹੀਂ, ਕਹਿੰਦਾ ਸੁਣਨੀ ਵੀ ਔਖੀ ਲੱਗਦੀ ਜੀ।
ਸਰ ਮੈਂ ਭੇਤੀ ਹੋ ਚੁੱਕਾ ਸੀ ਜਦ ਤੱਕ ਕਿ ਲੋਕਾਂ ਨੇ ਉੱਥੇ ਕੀ ਤਮਾਸ਼ਾ ਬਣਾਇਆ ਹੈ ਕਿ ਆਪਦੇ ਘਰਾਂ ਦੇ ਅੱਗੇ ਜਿਹੜੀ ਸੜਕ ਦੀ ਵੀ ਜਗ੍ਹਾ ਹੈ, ਉੱਥੇ ਵੀ ਤੁਹਾਨੂੰ ਖੜਨ ਨਹੀਂ ਦਿੰਦੇ।
ਹੂੰ ਹੂੰ ਬਿਲਕੁਲ, ਉਹ ਵੀ ਉਹਨਾਂ ਨੂੰ ਐਂ ਲੱਗਦਾ ਵੀ ਸਾਡੀ ਉਹ ਹੈ।
ਉਹ ਕਹਿਣਗੇ ਵੀ ਇਹ ਸਾਡੀ ਆ, ਇਹ ਉੱਥੇ ਉੱਥੇ ਚੱਲਦਾ ਸਭ।
ਹੂੰ ਜੀ।
ਤੇ ਜਿਹੜੀਆਂ ਮਤਲਬ ਕਿ ਇਸ ਤਰ੍ਹਾਂ ਦੀਆਂ ਪਾਰਕਿੰਗਾਂ ਬਣੀਆਂ, ਉਹਦੇ ਵਿੱਚ ਬਾਹਰੀ ਨੂੰ ਕਿਸੇ ਨੂੰ ਤੁਸੀਂ ਗੱਡੀ ਨਹੀਂ ਲਾ ਸਕਦੇ।
ਹੂੰ ਹੂੰ
ਉਹਨਾਂ ਨੇ ਪੱਕੀ ਥਾਂ ਲਿਖੀ ਹੋਈ, ਲੀਕਾਂ ਲਾਈਆਂ ਹੋਈਆਂ ਨੇ ਜੀ, ਤੇ ਜੇ ਨਹੀਂ ਤੇ ਸਕੂਟਰ ਮੋਟਰਸਾਈਕਲ ਟੇਢਾ ਕਰ ਜਾਂਦੇ ਨੇ ਉਹ।
ਪੱਕੀ ਥਾਂ ਲਾਈਆਂ ਹੋਈਆਂ ਬਿਲਕੁਲ ਵੀ ਇੱਥੇ ਗੱਡੀ ਖੜਨੀ। ਹੂੰ, ਸੱਚੀ ਗੱਲ ਹੈ ਸੱਚਮੁੱਚ।
ਇਹ ਉੱਥੇ ਬਹੁਤ ਸਾਰਾ ਪਾਰਕਿੰਗ ਉੱਥੇ ਤੇ ਇਹਨਾਂ ਨੇ ਸਮਝੀ ਹੈ ਵੀ ਬਹੁਤ ਕਸਤੂਰੀ ਹੈ ਜਿਵੇਂ ਮਿਰਗ ਦੀ।
ਹੂੰ ਜੀ।
ਤੇ ਕਿਉਂਕਿ ਉੱਥੇ ਆਹੀ ਤੇ ਚੱਕਰ ਆ, ਕੋਈ ਪਲੈਨਿੰਗ ਤਾਂ ਹੈਗੀ ਨਹੀਂ ਸੀ।
ਹੂੰ
ਮੋਹਾਲੀ ਸਰ ਓਵਰ ਕਰਾਊਡ ਹੋ ਗਿਆ, ਚੰਡੀਗੜ੍ਹ ਓਵਰ ਕਰਾਊਡ ਹੋ ਗਿਆ, ਉੱਥੇ ਪਾਰਕਿੰਗ ਇੱਕ ਸੰਕਟ ਬਣ ਚੁੱਕੀ ਆ।
ਹੂੰ ਬਿਲਕੁਲ ਜੀ।
ਮੈਨੂੰ ਯਾਦ ਆ ਧਰਮਿੰਦਰ ਗੁਗਣੀ ਹੋਰਾਂ ਤੇ ਪਰਚਾ ਹੋਇਆ ਸੀਗਾ, ਇਹ ਗੱਲ ਹੋਊਗੀ ਸਾਹਿਬ 2015 ਦੀ ਜਾਂ 14 ਤੇ।
ਹੂੰ
ਉੱਥੇ ਉਦੋਂ ਸੇਠੀ ਵਕੀਲ ਦਾ ਕਤਲ ਹੋਇਆ ਸੀ ਪਾਰਕਿੰਗ ਤੋਂ, ਤੇ ਉਹਦੇ ਵਿੱਚ ਇੱਕ ਐਸਜੀਪੀਸੀ ਮੈਂਬਰ ਦੇ ਮੁੰਡੇ ਦਾ ਵੀ ਪਰਚਾ ਹੋਇਆ ਸੀਗਾ।
ਹੂੰ ਓ ਹੂੰ, ਪਾਰਕਿੰਗ ਪਿੱਛੇ ਪਹਿਲਾਂ ਵੀ ਲੜਦੇ ਰਹੇ ਲੋਕ।
ਇਹ ਕੋਈ ਪਹਿਲਾ ਮਾਮਲਾ ਨਹੀਂ, ਅੱਜ ਤੋਂ 8-10 ਸਾਲ ਪਹਿਲਾਂ ਹੀ ਇਸ ਤਰ੍ਹਾਂ ਦੇ ਮਾਮਲੇ ਸਿਰ ਪਾਟੇ ਨੇ ਉੱਥੇ ਲੋਕਾਂ ਦੇ ਸਾਹਿਬ।
ਹੂੰ
ਪਿੱਛੇ ਜੇ ਮਤਲਬ ਕਿ ਸਾਡੇ ਇੱਕ ਰਿਸ਼ਤੇਦਾਰ ਦਾ ਪਾਰਕਿੰਗ ਦਾ ਝਗੜਾ ਬਹੁਤ ਪੰਚਾਇਤਾਂ ਤੱਕ ਗਿਆ ਉੱਥੇ।
ਜੀ।
ਤਾਂ ਸਾਹਿਬ ਇਹ ਸੱਚਾਈ ਆ ਕਿ ਸ਼ਹਿਰੀਕਰਨ ਇੱਥੇ ਬੇਢੰਗਾ, ਠੀਕ ਹੈ ਜੀ, ਵਾੜੀ ਜਾਂਦੇ ਆ, ਵਾੜੀ ਜਾਂਦੇ ਆ, ਤਾਂ ਫਿਰ ਲੋਕਾਂ ਨੇ ਉੱਥੇ ਲੜਨਾ ਮਰਨਾ ਹੀ ਆ, ਹੋਰ ਕੀ ਆ।
ਜੀ। ਹੂੰ
ਇਹ ਜਿਹੜਾ ਮੁੰਡਾ ਸੀ ਬੇਸਿਕਲੀ ਕੀ ਆ ਕਿ ਇਹਦੀ ਕਿਡਨੀ ਟ੍ਰਾਂਸਪਲਾਂਟ ਹੋਈ ਸੀ ਵਿਚਾਰੇ ਦੀ, ਇਹਨੂੰ ਗੁਰਦਾ ਦਾਨ ਕੀਤਾ ਹੋਇਆ ਸੀ, ਇਹ ਪਹਿਲਾਂ ਹੀ ਵਿਚਾਰਾ ਡਾਇਲਸਿਸ ਤੇ ਚੱਲਦਾ ਸੀ।
ਓ ਹੂੰ ਜੀ।
ਤੇ ਉਹ ਇਹਨੇ ਕਿਤੇ ਆ ਕੇ ਮੋਟਰਸਾਈਕਲ, ਜਿੱਦਾਂ ਮੈਂ ਤੁਹਾਨੂੰ ਤਾਂ ਹੀ ਤੇ ਮੈਂ ਭੂਮਿਕਾ ਬੰਨੀ ਆ ਨਾ ਲੰਮੀ ਚੌੜੀ ਵੀ ਉੱਥੇ ਹਾਲ ਆ, ਇਹਨੇ ਕਿਤੇ ਮੋਟਰਸਾਈਕਲ ਲਾ ਦਿੱਤਾ।
ਹੂੰ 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 ਜੀ।
ਉਹਨੇ ਆਖਿਆ ਤੂੰ ਹਾਂ ਹਾਂ ਮੇਰੇ ਘਰ ਦੇ ਅੱਗੇ ਮੋਟਰਸਾਈਕਲ ਕਿਵੇਂ ਲਾ ਦਿੱਤਾ?
ਹੂੰ
ਇੱਥੋਂ ਇਹ ਉਹਨੇ ਘਸੁੰਨ ਮੁੱਕੀ ਮਾਰੀ ਆ, ਇਹ ਬੰਦਾ ਪਹਿਲਾਂ ਹੀ ਕਮਜ਼ੋਰ ਸੀ, ਡਿੱਗਾ, ਮੁੜ ਕੇ ਉਹ ਆਪਦੀ ਗੱਡੀ 'ਚ ਵੀ ਲੈ ਕੇ ਗਿਆ, ਪਰ ਦੇਰ ਹੋ ਗਈ ਸੀ।
ਓ।
ਤੇ ਜਿਹੜੇ ਪੀੜਤ ਨੇ ਉਹ ਤੇ ਦੋਸ਼ ਇਹ ਵੀ ਲਾਉਂਦੇ ਆ ਕਿ ਬਈ ਇਹਨੇ ਗੱਡੀ 'ਚ ਵੀ ਕੁੱਟਿਆ, ਪਰ ਮੈਂ ਨਹੀਂ ਮੰਨਦਾ, ਕਿਉਂਕਿ ਜਿਹੜਾ ਬੰਦਾ ਗੱਡੀ 'ਚ ਪਾ ਕੇ ਲੈ ਗਿਆ ਉਹਦੀ ਤੇ ਆਪਦੀ ਜਾਨ ਮੁੱਠੀ 'ਚ ਆਈ ਹੋਣੀ ਵੀ ਬੰਦਾ ਬਚ ਜਾਵੇ।
ਹੂੰ। ਆਹੋ, ਬਿਲਕੁਲ ਬਿਲਕੁਲ। ਹੂੰ
ਪਰ ਫਿਰ ਜਦੋਂ ਪਤਾ ਹੀ ਆ ਤੁਹਾਨੂੰ, ਜਦੋਂ ਕੰਮ ਚੱਲ ਜਾਂਦਾ ਤੇ ਫਿਰ ਕੋਈ ਵੀ ਦੋਸ਼ ਫਿਰ ਅਗਲਾ ਲਾਉਣ ਤੋਂ ਗੁਰੇਜ਼ ਥੋੜੀ ਕਰਦਾ।
ਹੂੰ ਹੂੰ। ਜੀ ਬਿਲਕੁਲ, ਜਾਨ ਚਲੀ ਬੜਾ ਕੁਝ।
ਫਸ ਗਿਆ ਹੁਣ, ਉਹ ਵੀ ਇੰਜੀਨੀਅਰ ਹੈ, ਜਿੰਨੇ ਮਾਰਿਆ ਉਹ ਵੀ ਇੰਜੀਨੀਅਰ, ਉਹਦਾ ਕਰੀਅਰ ਵੀ ਗਿਆ।
ਓਹੋ। ਹੂੰ
ਇਹ ਵਿਚਾਰਾ ਪਰਿਵਾਰ ਝਾਰਖੰਡ ਤੋਂ ਆ ਕੇ ਇੱਥੇ ਇਹ ਜੌਬ ਕਰਦਾ ਸੀ ਬਹੁਤ ਤਗੜੇ ਇੰਸਟੀਚਿਊਟ 'ਚ, IICR ਪਤਾ ਨਹੀਂ ਕੁਛ, ਹਾਂਜੀ, ਉਹਦੇ 'ਚ IISCR, ਹਾਂਜੀ, ਉਹਦੇ ਵਿੱਚ ਜੌਬ ਕਰਦਾ ਸੀ, ਬਹੁਤ ਤਗੜਾ ਇੰਸਟੀਚਿਊਟ ਹੈ ਜੀ।
ਹੂੰ ਹੂੰ ਹੂੰ। IISER। ਜੀ ਜੀ। ਹਾਂਜੀ। ਹੂੰ ਹੂੰ, ਬਿਲਕੁਲ।
ਤਾਂ ਕਹਿਣ ਦਾ ਮਤਲਬ ਹੈ ਕਿ ਉਹ ਵੀ ਬਰਬਾਦ ਹੋ ਗਿਆ।
ਹੂੰ।
ਉਹਦੇ ਤੇ ਜਿਹੜਾ ਹੁਣ ਮੁਕੱਦਮਾ ਪਾਏਗਾ, ਹਾਲਾਂਕਿ ਇਹ ਗਾਂਹ ਜਾ ਕੇ ਚਲੋ ਇੱਕ ਕਾਨੂੰਨੀ ਲੜਾਈ ਦਾ ਵਿਸ਼ਾ ਹੋ ਜਾਏਗਾ ਕਿ ਗੈਰ ਇਰਾਦਤਨ ਹੱਤਿਆ ਜਾਂ ਮਿੱਥ ਕੇ ਹੱਤਿਆ।
ਜੀ। ਹੂੰ
ਜੇ ਮਿੱਥ ਕੇ ਹੱਤਿਆ ਤਾਂ ਮਰ ਜਾਏਗਾ, ਜੇ ਗੈਰ ਇਰਾਦਤਨ ਹੈ ਤਾਂ ਬਚ ਵੀ ਜਾਏਗਾ।
ਹੂੰ। ਜੀ।
ਬਚਣ ਦੀ ਸੰਭਾਵਨਾ ਹੁੰਦੀ ਹੈ ਨਾ ਵੀ ਇਰਾਦਾ ਨਹੀਂ ਸੀ ਮਾਰਨ ਦਾ।
ਹੂੰ। ਬਿਲਕੁਲ।
ਅਨਫੋਰਚੂਨੇਟਲੀ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਕਿ ਡੈਥ ਹੋ ਗਈ, ਪਰ ਜੋ ਵੀ ਹੈ ਘਰ ਦੋਨੇ ਹੀ ਪੱਟੇ ਗਏ ਫਿਲਹਾਲ।
ਹੂੰ। ਜੀ।
ਤਾਂ ਕੀ ਆ, ਪਾਰਕਿੰਗ ਤੇ ਉੱਥੇ ਹੀ ਰਹਿ ਗਈ ਨਾ, ਇੱਕ ਸਿਵਿਆਂ ਦੇ ਰਾਹ ਪੈ ਗਿਆ ਤੇ ਇੱਕ ਜੇਲ੍ਹ ਦੇ ਰਾਹ ਪੈ ਗਿਆ, ਪਾਰਕਿੰਗ ਉੱਥੇ ਹੀ ਆ।
ਹੂੰ। ਬਿਲਕੁਲ। ਜੇਲ੍ਹ ਦੇ ਰਾਹ ਪੈ ਗਿਆ। ਹੂੰ
ਲੈ ਲੈ ਜਾ, ਉਹ ਨਾ 10 ਕੀ ਬੰਦਿਆਂ ਲੈ ਜਾਏਗਾ ਹਿੱਕ ਉੱਤੇ ਧਰ ਕੇ, ਤੇ ਲੈ ਜਾ ਪਾਰਕਿੰਗ ਨਾਲ ਜੇਲ੍ਹ ਚ।
ਹੂੰ। ਧਰ ਕੇ, ਬਿਲਕੁਲ।
ਉਹਨਾਂ ਨੂੰ ਕਹਿ ਦੀਂ ਮੈਂ ਪਾਰਕਿੰਗ ਨਾਲ ਲਿਆਉਣੀ ਆ ਡਿਊਟੀ ਤੇ, ਤੇਰੇ ਜੁੱਤੀਆਂ ਵੇਖੀ ਮਾਰਦੇ ਤੇਰੇ।
ਹੂੰ। ਕਈ ਵਾਰੀ ਮਿੰਟੂ ਜੀ ਕੁਛ ਚੀਜ਼ਾਂ ਨਾ ਮਤਲਬ ਬਹੁਤ ਇਸ ਤਰ੍ਹਾਂ ਦੀਆਂ ਹੋ ਜਾਂਦੀਆਂ ਫਿਰ ਜਿਨ੍ਹਾਂ ਦਾ ਪਛਤਾਵੇ ਤੋਂ ਬਾਅਦ ਵੀ ਕੋਈ ਉਹ ਨਹੀਂ ਹੁੰਦਾ। ਮਨਪ੍ਰੀਤ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਾਫੀ ਦੋਸਤਾਂ ਦੇ ਕਮੈਂਟ ਨੇ, ਪਰ ਕਾਫੀ ਖਬਰਾਂ ਵੀ ਅੱਜ ਆਪਣੇ ਕੋਲ ਅਜੇ ਹੋਰ ਨੇ, ਮੈਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ।
ਸ਼ੁਕਰੀਆ ਮਨਪ੍ਰੀਤ ਜੀ, ਕਹਿੰਦੇ ਖਬਰ ਨਾਲ Song line ਸੁਣ ਕੇ ਮਜ਼ਾ ਆ ਜਾਂਦਾ। ਨਹੀਂ, ਇਹ ਦੇਖੋ ਫਿਰ ਉਹ ਗਾਣਾ ਵੀ ਫਿਰ ਬਦਲਣਾ ਹੀ ਪੈਂਦਾ, ਟਰੈਕ ਬਦਲਣਾ ਪੈਂਦਾ। ਜਿਵੇਂ ਹੁਣ ਆਹ ਚੱਲਣ ਡਿਆ ਸੀ, ਹੁਣ ਇੱਥੇ ਕੋਈ ਆਸ਼ਿਕ ਵਾਲਾ ਤਾਂ ਨਹੀਂ ਗਾ ਸਕਦੇ ਨਾ, ਸੁਣਾ ਸਕਦੇ, ਤੇ ਇੱਥੇ ਬੰਦਿਆ ਦੱਸ ਕੀ ਲੈ ਜਾਏਗਾ ਹਿੱਕ ਉੱਤੇ ਧਰ ਕੇ, ਇੱਥੇ ਫਿਰ ਧਾਰਮਿਕ ਵੀ ਚਲੇ ਜਾਂਦਾ।
ਜੀ। ਹੂੰ ਹੂੰ।
ਇਹ ਦਾਤ ਹੀ ਹੈ ਜੀ ਨੈਚੁਰਲੀ।
ਜੀ ਜੀ ਮਿੰਟੂ ਜੀ।
ਅੱਗੇ ਨਾ ਬੈਠੇ ਬੈਠੇ ਅਸੀਂ ਗੱਲ ਕਰ ਰਹੇ ਸੀਗੇ ਬੱਚਿਆਂ ਦੀ, ਤਾਂ ਮੈਂ ਆਪਣੇ ਭਰਾ ਨੂੰ ਦੱਸ ਰਿਹਾ ਸੀਗਾ ਕਿ ਸਿੱਖਣਾ ਸਿਖਾਉਣਾ 5% ਹੁੰਦਾ ਹੈ ਸਰ, 95% ਗੋਡ ਗਿਫਟਡ ਹੁੰਦੀਆਂ ਨੇ ਕੁਝ ਚੀਜ਼ਾਂ।
ਹੂੰ। ਬਿਲਕੁਲ।
ਉਹਨੇ ਜੋ ਤੁਹਾਡੇ 'ਚ ਭਰ ਦਿੱਤਾ ਨਾ, ਬਾਹਰੋਂ ਉਹਨੀਆਂ ਚੀਜ਼ਾਂ ਨਹੀਂ ਕੋਈ ਭਰ ਸਕਦਾ ਸਾਹਿਬ।
ਹੂੰ। ਬਿਲਕੁਲ।
ਜਿੰਨੇ ਮਰਜ਼ੀ ਸਪਲੀਮੈਂਟ ਲੈ ਲਓ ਜੀ, ਜੋ ਨਿਊਟ੍ਰੀਸ਼ਨ ਕੁਦਰਤੀ ਖੁਰਾਕ 'ਚ ਹੈ ਨਾ, ਉਹਦਾ ਕੋਈ ਤੋੜ ਨਹੀਂ ਹੈ ਸਾਹਿਬ।
ਜੀ। ਸੱਚਮੁੱਚ। ਹੂੰ। ਤੁਸੀਂ ਮਾੜਾ ਮੋਟਾ ਸ਼ੇਪ ਕਰ ਸਕਦੇ ਹੋ, ਚੀਜ਼ਾਂ ਨੂੰ ਲਿਸ਼ਕਾ ਸਕਦੇ ਹੋ, ਪਰ ਬਹੁਤਾ ਕੁਝ ਤੇ ਫਿਰ ਕੁਦਰਤੀ ਹੁੰਦਾ।
ਉਹ ਤਾਂ ਮਿਹਨਤ ਹੈ ਨਾ, ਮਿਹਨਤ ਹੈ ਸਾਹਿਬ।
ਜੀ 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 ਜੀ।
5 ਕਿੱਲਿਆਂ ਤੋਂ 50 ਵੀ ਬਣ ਜਾਂਦੀ ਹੈ ਤੇ 5 ਕਿੱਲਿਆਂ ਦੀ 5 ਓੜੇ ਵੀ ਨਹੀਂ ਰਹਿੰਦੀ।
ਹੂੰ ਹੂੰ। ਸੱਚਮੁੱਚ ਸੱਚਮੁੱਚ। ਮਿੰਟੂ ਜੀ, ਥੋੜ੍ਹਾ ਜਿਹਾ ਰਾਜਨੀਤੀ ਵਾਲੇ ਪਾਸੇ ਨੂੰ ਆਪਾਂ ਹੋਰ ਚੱਲ ਕੇ ਆਈਏ।